ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਅ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਪਿੰਡ ਵੱਟੂ ਭੱਟੀ ਦੀਆਂ, ਜਿੱਥੇ ਕਿ ਅੱਜ ਪ੍ਰਦਰਸ਼ਨੀਆਂ ਚੱਲ ਰਹੀਆਂ ਹੈਗੀਆਂ। ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ। ਇਹ ਜਿਹੜੇ ਬੱਚੇ ਆ, ਜਿਹੜੇ ਸਪੋਰਟਸ ਦੇ ਵਿੱਚ ਜਿਨ੍ਹਾਂ ਨੇ ਅਚੀਵਮੈਂਟ ਕੀਤੀਆਂ, ਉਸ ਚੀਜ਼ ਨੂੰ ਲੈ ਕੇ ਜਿਹੜੀ ਪ੍ਰਦਰਸ਼ਨੀਆਂ ਲਾਈ ਗਈਆਂ। ਸੋ ਇੱਥੇ ਟੀਚਰ ਸਾਹਿਬਾਨ ਵੀ ਹੈਗੇ ਆ, ਬੱਚੇ ਵੀ ਹੈਗੇ ਆ, ਆਪਾਂ ਗੱਲਬਾਤ ਕਰਾਂਗੇ। ਤਾਂ ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਸਪੋਰਟਸ ਸੈਸ਼ਨ ਜਿਹੜਾ ਦੋ ਹਜ਼ਾਰ ਪੱਚੀ ਛੱਬੀ ਉਹ ਚੱਲਿਆ ਜੇ। ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ। ਅ, ਸਰ, ਨ- ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ। ਮੈਂ ਐਜ਼ ਏ ਡੀਪੀ ਟੀਚਰ ਇੱਥੇ ਆਪਣੀ ਜੌਬ ਕਰਦਾ।
ਠੀਕ ਹੈ ਸਰ।
ਤੇ ਆਹ ਜਿਹੜੀਆਂ ਤੁਸੀਂ ਸਨੈਪ ਦੇਖ ਰਹੇ ਹੋ, ਇਹ ਜਿਹੜੀਆਂ ਸਨੈਪ ਲੱਗੀਆਂ ਨੇ, ਸਾਡੇ ਉਹ ਬੱਚੇ ਨੇ ਜਿਹੜੇ ਅ, ਖੇਡਾਂ ਦੇ ਵਿੱਚ, ਐਥਲੈਟਿਕ ਦੇ ਵਿੱਚ, ਅਲੱਗ-ਅਲੱਗ ਗੇਮਸ ਦੇ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ ਹੈ ਔਰ ਜ਼ੋਨ ਔਰ ਡਿਸਟ੍ਰਿਕਟ ਤੋਂ ਉਹਨਾਂ ਨੇ ਚੰਗੀ ਵਧੀਆ ਪ੍ਰਦਰਸ਼ਨ ਕਰਦਿਆਂ ਮੈਡਲ ਪ੍ਰਾਪਤ ਕੀਤੇ ਨੇ।
ਓਕੇ ਓਕੇ
ਔਰ ਇਹ ਜਿਹੜੀ ਵੱਡੀ ਸਨੈਪ ਤੁਸੀਂ ਦੇਖ ਰਹੇ ਹੋ, ਇਹ ਸਾਡੇ ਤੇਈ ਬੱਚੇ ਜਿਹੜੇ ਆ ਉਹ ਸਟੇਟ ਵਾਸਤੇ ਸਿਲੈਕਟ ਹੋਏ ਸੀਗੇ, ਉਹ ਸਟੇਟ ਖੇਡ ਕੇ ਆਏ ਨੇ, ਉਹਨਾਂ ਨੇ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਹੈ ਫਿਰੋਜ਼ਪੁਰ ਡਿਸਟ੍ਰਿਕਟ ਵੱਲੋਂ।
ਠੀਕ ਹੈ, ਠੀਕ ਹੈ ਸਰ।
ਇਹ ਸਾਡੇ ਅ, ਬੱਚੇ ਜਿਹੜੇ ਡਿਸਟ੍ਰਿਕਟ ਦੇ ਵਿੱਚੋਂ ਮੈਡਲ ਲੈ ਕੇ ਆਏ ਨੇ ਤੇ ਮੈਂ ਚਾਹੁੰਦਾ ਕਿ ਸਾਡੇ ਜਿਹੜੇ ਬੱਚੇ ਹੀ ਐਕਸਪਲੇਨ ਕਰਨ।
ਹਾਂਜੀ।
ਸਰ, ਇਹ ਉਹ ਨੇ ਜਿਹੜੇ ਇਸ ਵਾਰੀ ਡਿਸਟ੍ਰਿਕਟ 'ਚੋਂ ਸਾਡੇ ਸਕੂਲ ਦੇ ਬੱਚਿਆਂ ਨੇ ਹਾਸਲ ਕੀਤੇ ਨੇ ਅਤੇ ਉੱਧਰਲੀ ਸਾਈਡ ਜ਼ੋਨ 'ਚੋਂ ਜਿਹੜੇ ਕੀਤੇ ਨੇ ਉਹ ਰੱ ਰੱਖੇ ਗਏ ਨੇ ਅਤੇ ਇਸ ਵਾਰ ਟੋਟਲ ਇੱਕ ਸੌ ਚੌਂਤੀ ਮੈਡਲ ਸਾਡੇ ਸਕੂਲ ਨੇ ਅਚੀਵ ਕੀਤੇ ਨੇ।
ਓਕੇ, ਠੀਕ ਹੈ।
ਸਰ, ਇਹ ਸਾਡੇ ਸਕੂਲ ਦਾ ਗਰਾਊਂਡ ਆ। ਇਹ ਸਾਰਾ ਰੇਸਿਸ ਵਾਸਤੇ ਟਰੈਕ ਬਣਿਆ ਹੋਇਆ ਵਾ। ਇਹ ਫੀਲਡ ਟਰੈਕਸ ਹੁੰਦੇ ਨੇ। ਇਹਦੇ ਵਿੱਚ ਲੌਂਗ ਜੰਪ, ਟ੍ਰਿਪਲ ਜੰਪ ਹੁੰਦਾ ਹੈ। ਉੱਥੇ discus throw, shot put throw ਹੁੰਦੀ ਹੈ, ਇੱਥੇ ਜੈਵਲਿਨ ਥਰੋ ਹੁੰਦੀ ਹੈ।
ਹਾਂਜੀ, ਬੋਲੋ।
ਮੇਰਾ ਨਾਮ ਗੁਰਵਿੰਦਰ ਕੌਰ ਹੈ। ਮੈਂ ਏਟਥ ਕਲਾਸ ਤੋਂ ਇਸੇ ਸਕੂਲ ਤੋਂ ਬਿਲੋਂਗ ਕਰਦੀ ਹਾਂ। Check your body weight according to your height. Are you fit and underweight or overweight? ਜੇਕਰ ਤੁਸੀਂ ਅ, ਇੱਥੋਂ ਟੱਪਦੇ ਹੋ five point fifty five point three ਤੋਂ ਸਿਕਸਟੀ ਏਟ ਦੇ ਵਿੱਚ ਵਿੱਚ ਹੋ ਤੁਸੀਂ, ਅਗਰ ਤੁਸੀਂ ਇਹਦੇ ਤੋਂ ਟੱਪ ਗਏ ਫਿਰ ਤੁਸੀਂ ਓਵਰਵੇਟ ਹੋ, ਜੇ ਤੁਸੀਂ ਇਹਦੇ ਤੋਂ ਲੈਸ ਹੋ ਤੇ ਫਿਰ ਤੁਸੀਂ ਅੰਡਰਵੇਟ ਹੋ।
ਮੈਮ, ਬੱਚੇ ਬਹੁਤ ਛੋਟੇ ਛੋਟੇ ਆ, ਪ੍ਰਦਰਸ਼ਨੀ ਤੁਸੀਂ ਬਹੁਤ ਵਧੀਆ ਲਾਈ ਹੈ, ਕੀ ਕਹਿਣਾ ਚਾਹੁੰਦੇ ਜੀ? ਇਹ ਇੰਨੀ ਵਧੀਆ ਪ੍ਰਦਰਸ਼ਨੀ ਕਿਸ ਤਰ੍ਹਾਂ ਪੋਸੀਬਲ ਹੋਇਆ ਜੀ?
ਸਰ, ਕਹਿ ਲਓ ਵੀ ਟੀਚਰ ਔਰ ਪੇਰੈਂਟਸ ਦੋਨਾਂ ਦੇ ਸਹਿਯੋਗ ਨਾਲ ਹੀ ਆਪਾਂ ਕੋਈ ਵੀ ਵਰਕ ਕਰ ਸਕਦੇ ਹਾਂ।
ਠੀਕ ਹੈ ਜੀ।
ਸੋ ਟੀਚਰ ਔਰ ਪੇਰੈਂਟਸ ਦੋਨਾਂ ਦਾ ਹੀ ਸਹਿਯੋਗ ਹੈ ਇਸ ਵਿੱਚ।
ਥੋੜਾ ਐਕਸਪਲੇਨ ਵੀ ਕਰ ਦਈਏ ਮੈਡਮ ਆਪਾਂ।
ਹਾਂਜੀ ਸਰ, ਜਿਵੇਂ ਕਿ ਆ ਆਪਣਾ ਪੁਰਾਤਨ ਸ਼ੋਅ ਕੀਤਾ ਹੋਇਆ ਗੱਡੇ ਦੇ ਵਿੱਚ ਆਪਣੇ ਪੂਰਾ ਪੈਂਤੀਆਂ ਊੜੇ ਤੋਂ ਲੱਲੇ ਤੱਕ।
ਹਾਂਜੀ। ਹੂੰ ਓਕੇ।
ਓਕੇ, ਆ ਬੱਚੇ ਨੇ ਇੱਕ ਐਨੀਮਲ ਹਾਊਸ ਬਣਾਇਆ ਹੋਇਆ ਫੁੱਲ ਐਲਫਾਬੈਟ ਔਰ ਨਾਲ ਜਿਵੇਂ ਕਲਾਸਰੂਮ ਥਿੰਕ ਹੋ ਗਈਆਂ।
ਹਾਂਜੀ। ਹੂੰ ਠੀਕ ਹੈ ਜੀ।
ਆਪਾਂ ਪੁਰਾਤਨ ਖੇਡਾਂ ਵੀ ਨਾਲ ਸ਼ੋਅ ਕਰ ਰਹੇ ਹੈਗੇ। ਇਹ ਸਭ ਕੁਝ ਤਾਂ ਸ਼ੋਅ ਕਰ ਜਿਵੇਂ ਕਿ ਪੁਰਾਤਨ ਖੇਡਾਂ ਦੇਖੋ ਹੁਣ ਦਾ ਸਮਾਂ ਆ ਰਿਹਾ ਹੈਗਾ ਜਿਹੜਾ ਵੀ ਭੁੱਲਦੇ ਜਾ ਰਹੇ ਹੈਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਸੋ ਐਗਜੀਬਿਸ਼ਨ ਇੱਕ ਅਜਿਹੀ ਚੀਜ਼ ਹੁੰਦੀ ਜਿਸ ਵਿੱਚ ਆਪਾਂ ਇਹ ਸਾਰੀਆਂ ਚੀਜ਼ਾਂ ਲਿਆਉਂਦੇ ਹਾਂ ਵੀ ਤਾਂ ਜੋ ਆਪਾਂ ਸਮੇਂ ਨਾਲ ਇਹਨਾਂ ਨੂੰ ਵੀ ਯਾਦ ਕਰਦੇ ਰਹੀਏ।
ਹੂੰ ਠੀਕ ਹੈ ਜੀ, ਠੀਕ ਹੈ,
ਸੋ ਨਾਲ ਹੀ ਬੱਚਿਆਂ ਦੀ ਨੌਲੇਜ ਵੱਧਦੀ ਰਹੇ। ਓਕੇ, ਬਾਕੀ
ਠੀਕ ਹੈ ਜੀ। ਇਹ ਬੱਚੇ ਛੋਟੇ ਛੋਟੇ ਬੱਚੇ ਦੱਸ ਰਹੇ ਜੀ, ਜੀ ਪੇਰੈਂਟਸ ਆ ਰਹੇ ਆ ਜੀ?
ਜੀ ਸਰ, ਜੀ ਸਰ, ਹਾਂਜੀ।
ਹਾਂਜੀ, ਜਦੋਂ ਪੇਰੈਂਟਸ ਆਉਂਦੇ ਆ, ਇੱਥੇ ਪਹੁੰਚਦੇ ਆ ਸਕੂਲ ਦੇ ਵਿੱਚ ਤੇ ਬੱਚੇ ਦੱਸ ਰਹੇ, ਐਕਸਪਲੇਨ ਕਰ ਰਹੇ ਜੀ।
ਹਾਂਜੀ ਜੀ ਜੀ ਹਾਂਜੀ, ਐਕਸਪਲੇਨ ਕਰ ਰਹੇ ਸਰ।
ਠੀਕ ਹੈ ਜੀ, ਆਪਾਂ ਕਰੀਏ ਕੋਸ਼ਿਸ਼ ਥੋੜੀ ਬੱਚਿਆਂ ਨਾਲ ਗੱਲ ਕਰੀਏ।
ਹਾਂਜੀ, ਓਕੇ ਜੀ, ਆਓ ਬੇਟਾ, ਸਟੈਂਡ ਅਪ ਬੇਟਾ, ਸਰ ਆਏ, ਚਲੋ।
ਹਾਂਜੀ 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 ਬੇਟਾ, ਨਾਂ ਕੀ ਹੈ ਜੀ ਆਪਣਾ?
ਹਾਂਜੀ।
Gurseerat Kaur.
Gurseerat Kaur. ਇੱਧਰ ਦੇਖੋ ਬੇਟਾ, ਗੁਰਸੀਰਤ ਕੌਰ ਕਿਹੜੀ ਕਲਾਸ ਹੈ?
Nursery Lily.
nursery.
A apple, B ball.
ਹਾਂਜੀ।
A apple, B ball, C cat, D dog, E elephant, F fish, G goat, H hen, I ice cream, J jug, K kite, L lion, M monkey, N nest, O orange, P parrot, Q queen, R ring, S van, T tiger, U umbrella, V van, W watch, X for maxi, Y jack, Z for zebra.
ਹਾਂਜੀ ਹਾਂਜੀ ਹਾਂਜੀ। okay okay. ਹੂੰ ਹੂੰ।
Thanks. Sir, my name Gurseerat Kaur.
Good morning.
My model classroom thing. Chair, blackboard, chalk, purse, pen, table, books, pencil, syringe, dustbin, forward. Thanks.
ਤਾਂ ਬੱਚਿਆਂ ਨੂੰ ਕੀ ਸਿੱਖਣ ਨੂੰ ਮਿਲਦਾ ਜੀ ਇਹ ਪ੍ਰਦਰਸ਼ਨ?
ਜੀ, ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਇੱਥੋਂ, ਕਿਉਂਕਿ ਇਹ ਬੱਚਿਆਂ ਲਈ ਇੱਕ ਈਜੀ ਐਕਟੀਵਿਟੀਆਂ ਲਿੱਤੀਆਂ ਗਈਆਂ ਨੇ, ਜਿਹਨੂੰ ਬੱਚੇ ਕੀ ਸਟੱਡੀ ਨੂੰ ਬੋਝ ਨਾ ਸਮਝਣ।
ਹੂੰ।
ਸਕੂਲ ਆ ਕੇ ਉਹ ਇਹਨਾਂ ਐਕਟੀਵਿਟੀਆਂ ਦੇ ਰਾਹੀਂ ਅੱਜ ਦੀ ਸਟੱਡੀ ਨੂੰ ਕੰਪਲੀਟ ਕਰ ਰਹੇ ਹਨ।
ਠੀਕ ਹੈ।
ਜਿੱਦਾਂ ਕਿ ਪਹਿਲੇ ਜ਼ਮਾਨੇ ਵਿੱਚ ਬੱਚੇ ਪੜ੍ਹਾਈ ਨੂੰ ਔਖਾ ਕਹਿ ਦਈਏ, ਹੁਣ ਇਹਨਾਂ ਐਕਟੀਵਿਟੀਆਂ ਰਾਹੀਂ ਉਹਨਾਂ ਨੂੰ, ਜਿੱਦਾਂ ਕਿ ਆਪਾਂ ਫਿੰਗਰਸ ਵਨ ਟੂ ਕਾਊਂਟਿੰਗ ਕਰਵਾਉਂਦੇ ਹਾਂ, ਕਿ ਈਜ਼ੀਲੀ ਐਕਟੀਵਿਟੀ ਰਾਹੀਂ ਸ਼ੇਪਸ ਜਾਂ ਕੁਛ ਵੀ ਕੋਈ ਵੀ ਚੀਜ਼ ਹੈ, ਉਹਨਾਂ ਨੂੰ ਬੱਚੇ ਐਕਸਪਲੇ ਐਕਸਪਲੇਨ ਦੇ ਰਾਹੀਂ ਜਲਦੀ ਸਿੱਖਦੇ ਆ।
ਓਕੇ। ਠੀਕ ਹੈ।
ਜਿੱਦਾਂ ਕਿ ਉਹ ਖੁਸ਼ ਹੋ ਕੇ ਆਉਂਦੇ ਆ, ਰੋਂਦੇ ਨਹੀਂ, ਜਦੋਂ ਉਹਨਾਂ ਨੂੰ ਇੱਥੇ ਖੇਲਣ ਦਾ ਵੀ ਪਲੇ ਪਲੇ ਦਾ ਟਾਈਮ ਵੀ ਮਿਲਦਾ, ਨਾ ਕਿ ਫੋਨ ਤੋਂ ਦੂਰ ਰਹਿੰਦੇ ਆ। ਜਦੋਂ ਫੋਨ ਤੋਂ ਦੂਰ ਰਹਿੰਦੇ, ਇਹਨਾਂ ਐਕਟੀਵਿਟੀਆਂ ਨੂੰ ਦੇਖਦੇ ਆ ਜਾਂ ਅਸੀਂ ਐਕਟੀਵਿਟੀ ਫੋਨ 'ਚ ਪਾਉਂਦੇ ਹਾਂ ਤਾਂ ਉਹ ਇਹਨਾਂ ਚੀਜ਼ਾਂ ਨੂੰ ਦੇਖਦੇ ਆ ਬਜਾਏ ਦੂਸਰੀ ਚੀਜ਼ਾਂ ਦੇ।
ਠੀਕ।
One, two, three,
ਬੇਟਾ, ਇੱਧਰ ਦੇਖ ਕੇ, ਇੱਧਰ ਦੇਖ ਕੇ ਨਾਲ, ਹਾਂ, ਇੱਧਰ ਸਾਹਮਣੇ।
four, five, six, seven, eight, nine, ten.
ਬੇਟਾ, ਕੀ ਨਾਂ ਆਪਣਾ?
ਮੇਰਾ ਨਾਮ ਗੁਰਮਨੀਤ ਸਿੰਘ।
ਅੱਛਾ ਜੀ।
ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਨੰਨਾ, ਚੱਚਾ, ਛੱਛਾ, ਜੱਜਾ, ਝੱਝਾ, ਞੰਞਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਨਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ।
ਹੂੰ।
ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜਪਵੀਰ, ਅੱਜ ਤੁਸੀਂ ਕੀ ਬਣ ਕੇ ਆਏ ਹੋ?
ਸਿੰਘ।
ਓਕੇ, ਚਲੋ ਤੁਸੀਂ ਆਪਣਾ ਮਾਡਲ ਐਕਸਪਲੇਨ ਕਰੋ। ਬੋਲੋ, ਇਹ ਕੌਣ ਨੇ?
ਇਹ ਚਾਰ ਸਾਹਿਬਜ਼ਾਦੇ।
ਹਾਂਜੀ, ਵੈਰੀ ਗੁੱਡ। ਨਾਮ ਬੋਲੋ ਚਾਰ ਸਾਹਿਬਜ਼ਾਦਿਆਂ ਦੇ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂਜੀ ਬੱਚੇ, ਇਹ ਕੀ ਨੇ?
ਪੰਜ ਪਿਆਰੇ।
ਪੰਜ ਕਕਾਰ।
ਪੰਜ ਕਕਾਰ।
ਹਾਂਜੀ, ਨੇਮ ਬੋਲੋ।
ਕੱਕਾ ਕੇਸ, ਕੱਕਾ ਕਿਰਪਾਨ, ਕੱਕਾ ਕੰਘਾ, ਕੱਕਾ ਕਛਹਿਰਾ।
ਸ਼ਾਬਾਸ਼। ਚਲੋ ਜੀ, ਅੱਗੇ ਬੋਲੋ। ਜਪ- ਬੋਲੋ, ਨੇਮ ਬੋਲੋ।
ਹਰਿਮੰਦਰ ਸਾਹਿਬ, ਨਿਸ਼ਾਨ ਸਾਹਿਬ।
ਹਾਂਜੀ, ਸ਼ਾਬਾਸ਼। ਇਹ ਕੌਣ ਨੇ ਜਪਵੀਰ? ਇਹ ਆਪਣੇ ਕੌਣ ਨੇ?
ਪੰਜ ਪਿਆਰੇ।
ਚਲੋ, ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼।
ਸਤਿ ਸ੍ਰੀ ਅਕਾਲ। ਮੇਰਾ ਨਾਮ ਜਪਲੀਨ ਕੌਰ ਹੈ ਔਰ ਮੈਂ ਐਲ ਕੇ ਜੀ ਲਿਲੀ ਕਲਾਸ में ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਦੋ ਅੱਖਰੀ ਸ਼ਬਦ ਬੋਲਣ ਜਾ ਰਹੀ ਹਾਂ।
ਵੈਰੀ ਗੁੱਡ। ਹੂੰ ਕੱਕਰ
ਕੱਕਾ ਕੱਕਾ ਰਾਰਾ
ਕਾ ਰਾ ਹਾਂ ਕਾਰਾ।
ਕਰ,
ਅੱਗੇ ਬੋਲੋ। ਹੂੰ
ਥੱਥਾ ਰਾਰਾ ਥਾਰ ਥਾਨ,
ਰਾਰਾ ਰੱਥ। ਅੱਗੇ, ਘਬਰਾ ਗਈ। ਅੱਗੇ।
ਫੱਫਾ ਲੱਲਾ ਫਲ, ਚੱਚਾ ਲੱਲਾ ਚੱਲ, ਕੱਕਾ ਲੱਲਾ ਚੱਲ ਕੱਲ,
ਹੂੰ ਕੱਲ। ਹੂੰ
ਬੱਬਾ ਫੱਫਾ ਬੱਸ, ਜੱਜਾ ਲੱਲਾ ਜਲ, ਡੱਡਾ ਰਾਰਾ ਡਰ, ਹਾਹਾ ਲੱਲਾ ਹਲ, ਦੱਦਾ ਸੱਸਾ ਦਸ, ਘੱਗਾ ਰਾਰਾ ਘਰ।
ਸ਼ਾਬਾਸ਼।
ਮੇਰਾ ਨਾਮ ਕਰਨਲ ਕਸ਼ਮੀਰ ਸਿੰਘ ਢਿੱਲੋਂ ਹੈ। ਸਭ ਤੋਂ ਪਹਿਲਾਂ ਤਾਂ ਜੋ ਸਕੂਲ ਦੇ ਬੱਚੇ ਨੇ, ਬੱਚਿਆਂ ਦੇ ਪੇਰੈਂਟਸ, ਸਕੂਲ ਦੇ ਟੀਚਰਸ, ਮੈਨੇਜਮੈਂਟ ਔਰ ਖਾਸ ਕਰਕੇ ਬਾਬਾ ਸ਼ਿੰਦਰ ਸਿੰਘ ਜੀ, ਇਹਨਾਂ ਸਾਰਿਆਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ। ਜਿੱਥੇ ਆਪਾਂ ਨੂੰ ਕਿਤਾਬੀ ਜਿਹੜੀ ਆਪਾਂ ਵਿੱਦਿਆ ਪੜ੍ਹਦੇ ਹਾਂ, ਉਹ ਵੀ ਬਹੁਤ ਜ਼ਰੂਰੀ ਹੈ, ਲੇਕਿਨ ਉਹਦੇ ਨਾਲ ਜਿਹੜਾ ਸਰਵਪੱਖੀ ਵਿਕਾਸ ਹੈ, ਜਿਹਨੂੰ ਆਲ ਰਾਊਂਡ ਡਿਵੈਲਪਮੈਂਟ ਕਹਿੰਦੇ ਆ, ਹਰ ਇਨਸਾਨ ਦੀ, ਖਾਸ ਕਰਕੇ ਬੱਚਿਆਂ ਦੀ, ਉਹ ਬਹੁਤ ਜ਼ਰੂਰੀ ਹੈ। ਤੇ ਇਹੋ ਜਿਹੇ ਜਿਹੜੇ ਉਪਰਾਲੇ ਨੇ, ਇਹ ਦੋ ਤਿੰਨ ਕੰਮ ਕਰਦੇ ਨੇ। ਪਹਿਲਾ ਤਾਂ ਬੱਚਿਆਂ ਦਾ ਸੈਲਫ ਜਿਹੜਾ ਇੰਪਰੂਵਮੈਂਟ, ਬੱਚਾ ਅੱਜ ਦਸ ਬਾਹਰਲੇ ਲੋਕਾਂ ਦੇ ਸਾਹਮਣੇ ਜਦੋਂ ਬੋਲਦਾ, ਉਹਦੇ ਵਿੱਚ ਖੁਦ ਕੌਨਫੀਡੈਂਸ ਆਉਂਦਾ ਹੈ। ਉਹਦੇ ਨਾਲ ਨਾਲ ਉਹਨੂੰ ਆਪਣੇ ਸਬਜੈਕਟ ਤੋਂ ਇਲਾਵਾ ਹੋਰ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ ਤੇ ਸਭ ਤੋਂ ਜਿਹੜਾ ਜ਼ਿਆਦਾ ਜ਼ਰੂਰੀ ਹੈ, ਉਹ ਆਪਣੇ ਸੱਭਿਆਚਾਰ ਦੇ ਨਾਲ ਬੱਚਿਆਂ ਨੂੰ ਜੋੜਦਾ ਹੈ। ਤੇ ਖਾਸ ਕਰਕੇ ਮੇਰਾ ਖਿਆਲ ਕਈ ਇਹੋ ਜਿਹੇ ਪੇਰੈਂਟਸ ਵੀ ਹੋਣਗੇ ਜਿਨ੍ਹਾਂ ਨੇ ਇਹੋ ਜਿਹੀਆਂ ਚੀਜ਼ਾਂ ਆਪਣੀ ਲਾਈਫ ਦੇ ਵਿੱਚ ਘੱਟ ਦੇਖੀਆਂ ਹੋਣੀਆਂ, ਉਹਨਾਂ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਦੇਖਣ ਦਾ ਮੌਕਾ ਮਿਲਦਾ ਹੈ। ਤੇ ਵੰਸ ਅਗੇਨ ਮੈਂ ਜਿੰਨੇ ਵੀ ਇੱਥੇ ਬੱਚੇ ਨੇ, ਖਾਸ ਕਰਕੇ ਮਨਦੀਪ ਸਿੰਘ ਜੀ ਨੂੰ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ, ਬਹੁਤ ਬਹੁਤ ਵਧਾਈ ਦਿੰਦਾ ਹਾਂ। ਤੇ ਮੇਰਾ ਇਸ ਸਕੂਲ ਦੇ ਨਾਲ ਥੋੜ੍ਹਾ ਪ੍ਰੇਮ ਹੈ, ਮੈਂ ਕਿਉਂਕਿ ਮੈਂ ਵੀ ਇੱਥੇ ਰਿਹਾ ਹਾਂ ਤੇ ਇਹੋ ਜਿਹੀ ਚੀਜ਼ਾਂ ਦੇਖ ਕੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਜਿੰਨੀ ਸਕੂਲ ਦੇ ਵਿੱਚ ਇੰਪਰੂਵਮੈਂਟ ਕਰ ਰਹੇ ਨੇ ਸਾਰਾ ਸਟਾਫ, ਖਾਸ ਕਰਕੇ ਸਰਜਾ ਸਿੰਘ ਜੀ ਤੇ ਇਹਨਾਂ ਦਾ ਪਰਿਵਾਰ ਜਿਹੜੇ ਮਿਹਨਤ ਕਰ ਰਹੇ ਨੇ, ਬਹੁਤ ਬਹੁਤ ਇਹਨਾਂ ਨੂੰ ਵਧਾਈ। ਤੇ ਮੇਰੇ ਵੱਲੋਂ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਸਕੂਲ ਸਕੂਲ ਨੂੰ ਸ਼ੁਭ ਕਾਮਨਾਵਾਂ। ਹਾਂ, thank you.
ਦੇਖੋ ਜੀ, ਬਹੁਤ ਜ਼ਿਆਦਾ ਹੈ। ਮਤਲਬ ਮੈਂ ਤਾਂ ਖੁਦ ਹੈਰਾਨ ਹੋ ਰਿਹਾ। ਮੈਂ ਚੁਰਾਸੀ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਸੀ। ਚਲੋ ਸਾਡੇ ਟਾਈਮ ਤਾਂ ਇਹ ਚੀਜ਼ਾਂ ਬਾਰੇ ਸੋਚ ਵੀ ਨਹੀਂ ਸਕਦੇ ਸੀ ਜੋ ਚੀਜ਼ਾਂ ਅੱਜ ਐਟ ਪ੍ਰੈਜ਼ੈਂਟ ਅਵੇਲੇਬਲ ਨੇ ਸਾਡੇ ਬੱਚਿਆਂ ਵਾਸਤੇ। ਸਪੈਸ਼ਲੀ ਇੰਨੇ ਛੋਟੇ ਛੋਟੇ ਬੱਚੇ ਜੋ ਨਰਸਰੀ ਕਲਾਸ ਦੇ ਆ, ਉਹ ਕੁੜੀਆਂ ਮੈਨੂੰ ਲੱਗਦਾ ਵੀ ਆਪਣਾ ਨਾਮ ਵੀ ਸ਼ਾਇਦ ਚੱਜ ਨਾਲ ਨਹੀਂ ਜਾਣਦੀਆਂ, ਪਰ ਉਹਨਾਂ ਨੂੰ ਇੰਨੀ ਵਧੀਆ ਤਿਆਰੀ ਕਰਵਾਈ ਗਈ ਹੈ, ਮਤਲਬ ਉਹਨਾਂ ਨੇ ਸਾਰੀ ਇੰਨੀ ਵਧੀਆ ਰਿਪਰੈਜ਼ੈਂਟੇਸ਼ਨ ਕੀਤੀ ਹੈ ਵੀ ਆਪਾਂ ਨੂੰ ਸੱਚਮੁੱਚ ਮਾਈਂਡ ਬਲੋਇੰਗ ਹੈ। ਬਹੁਤ ਹੀ ਵਧੀਆ ਉਹਨਾਂ ਦੀ ਤਿਆਰੀ ਸੀ ਬੱਚਿਆਂ ਦੀ, ਬੱਚਿਆਂ ਦੀ ਵੀ ਤੇ ਟੀਚਰਾਂ ਦੀ ਵੀ। ਬਹੁਤ ਇਹਦੇ ਖੁਦ ਹੈਰਾਨੀ ਹੁੰਦੀ ਵੀ ਇਹਦੇ ਛੋਟੇ ਬੱਚੇ ਇੰਨਾ ਵਧੀਆ ਕਰ ਕਿਵੇਂ ਸਕਦੇ ਆ, ਪਰ ਕਰਕੇ ਦਿਖਾਇਆ ਗਿਆ।
ਪੜ੍ਹਾਈ ਦੇ ਨਾਲ ਪ੍ਰੈਕਟੀਕਲ ਜ਼ਰੂਰੀ ਹੈ ਜੀ।
ਬਿਲਕੁਲ ਜੀ, ਹਾਂ, ਪੜ੍ਹਾਈ ਤਾਂ ਹੈ ਹੀ ਹੈ। ਦੇਖੋ, ਸਾਰੇ ਸਕੂਲਾਂ ਵਿੱਚ ਹੀ ਪੜ੍ਹਾਈ ਤਾਂ ਹੋ ਰਹੀ ਹੈ, ਪਰ ਜੇ ਆਪਾਂ ਪ੍ਰੈਕਟੀਕਲੀ ਦੇਖਦੇ ਹਾਂ ਤੇ ਬਿਲਕੁਲ ਉਹ ਜੋ ਚਾਹੀਦਾ ਸੀ ਬੱਚੇ ਨੂੰ, ਉਹ ਮੈਨੂੰ ਲੱਗਦਾ ਵੀ ਇਸ ਜਗ੍ਹਾ ਤੇ ਅਵੇਲੇਬਲ ਹੈਗਾ।